ਦੋਸਤੋ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜੇ ਤੁਹਾਡਾ ਖਾਤਾ ਹੈ, ਯਾਨੀ ਕਿ PNB bank, ਸਰਕਾਰੀ ਬੈਂਕ ਦੇ ਵਿੱਚ ਜੇ ਤੁਹਾਡਾ ਖਾਤਾ ਹੈ, ਤਾਂ 1 ਨਵੰਬਰ 2025 ਤੋਂ ਕੁਝ ਨਵੇਂ ਬਦਲਾਵ ਕੀਤੇ ਜਾ ਰਹੇ ਨੇ। ਇਹਨਾਂ ਬਦਲਾਵਾਂ ਦੇ ਤਹਿਤ ਤੁਹਾਨੂੰ 6 ਲੱਖ ਰੁਪਏ ਦਾ ਜਿਹੜਾ ਲਾਭ ਮਿਲ ਸਕਦਾ ਹੈ। ਇਹ ਲਾਭ ਤੁਸੀਂ ਕਿਵੇਂ ਲੈ ਸਕਦੇ ਹੋ, ਕੀ ਕੀ ਤੁਹਾਨੂੰ ਕਰਨਾ ਪਏਗਾ ਤੇ ਕਿਹੜੇ-ਕਿਹੜੇ ਲੋਕਾਂ ਨੂੰ ਇਹ ਲਾਭ ਮਿਲੇਗਾ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇਗੀ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੇ ਮੌਕੇ ਤੇ ਤੁਹਾਡੇ ਕੋਲ ਇਹੋ ਜਿਹੀਆਂ ਵੀਡੀਓ ਪਹੁੰਚਦੀਆਂ ਰਹਿਣ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਅਪਡੇਟ ਆਇਆ ਕਿ 1 ਨਵੰਬਰ 2025 ਤੋਂ ਜਿਹੜਾ ਇਹ ਅਪਡੇਟ ਹੈ, ਇਹ ਸ਼ੁਰੂ ਹੋਣ ਵਾਲਾ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਪੰਜਾਬ ਨੈਸ਼ਨਲ ਬੈਂਕ ਦੇ ਖਾਤਾ ਧਾਰਕਾਂ ਦੇ ਲਈ ਖੁਸ਼ਖਬਰੀ, ਤੁਸੀਂ 1 ਨਵੰਬਰ 2025 ਤੋਂ 6 ਲੱਖ ਰੁਪਏ ਦਾ ਲਾਭ ਜਿਹੜਾ ਪ੍ਰਾਪਤ ਕਰ ਸਕਦੇ ਹੋ। ਜਿਹੜਾ ਇਹ ਨੋਟਿਸ ਹੈ, ਇਹ ਆਇਆ 26/10/2025 ਨੂੰ ਆਇਆ ਹੋਇਆ ਹੈ ਤੇ ਇਸ ਦੇ ਵਿੱਚ ਨੋਟਿਸ ਵਿੱਚ ਦੱਸਿਆ ਹੋਇਆ ਹੈ ਕਿ ਜਿਹੜਾ ਪੰਜਾਬ ਨੈਸ਼ਨਲ ਬੈਂਕ ਦਾ ਇੰਸਟੈਂਟ ਲੋਨ ਹੈ, ਯਾਨੀ ਕਿ ਜਿਹੜਾ ਤਤਕਾਲ ਲੋਨ ਹੈ, ਤੁਸੀਂ ਅਪਲਾਈ ਕਰੋਗੇ ਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਲੋਨ ਮਿਲ ਜੇਗਾ। ਜੇਕਰ ਤੁਸੀਂ ਪੰਜਾਬ ਨੈਸ਼ਨਲ ਬੈਂਕ ਦੇ ਗ੍ਰਾਹਕ ਹੋ ਤਾਂ ਤੁਹਾਨੂੰ ਇੱਕ ਵੱਡੀ ਖਬਰ ਆਈ ਹੈ ਤੁਹਾਡੇ ਲਈ। ਜੇ ਹੁਣ ਤੁਹਾਨੂੰ ਅਚਾਨਕ ਪੈਸੇ ਦੀ ਲੋੜ ਪਈ ਤਾਂ ਤੁਹਾਨੂੰ ਭੀਖ ਮੰਗਣ ਜਾਂ ਬੈਂਕ ਦੀਆਂ ਲੰਬੀਆਂ ਲਾਈਨਾਂ ਦੇ ਵਿੱਚ ਇੰਤਜ਼ਾਰ ਕਰਨ ਦੀ ਜ਼ਰੂਰਤ ਨਹੀਂ ਹੈ। PNB ਨੇ ਆਪਣੇ ਖਾਤਾ ਧਾਰਕਾਂ ਦੇ ਲਈ ਇੱਕ ਵਧੀਆ ਵਿਸ਼ੇਸ਼ਤਾ, ਯਾਨੀ ਕਿ PNB instant loan, ਯਾਨੀ ਕਿ ਬਹੁਤ ਜਲਦੀ ਲੋਨ ਤੁਸੀਂ ਅਪਲਾਈ ਕਰੋਗੇ, ਨਾਲ ਦੀ ਨਾਲ ਤੁਹਾਨੂੰ ਇਹ ਲੋਨ ਮਿਲ ਜਾਏਗਾ। ਇਹ ਸਕੀਮ ਲਾਂਚ ਕੀਤੀ ਹੈ, ਜਿਸ ਦੇ ਤਹਿਤ ਤੁਸੀਂ ਕੁਝ ਮਿੰਟਾਂ ਦੇ ਵਿੱਚ ਸਿੱਧੇ ਆਪਣੇ ਬੈਂਕ ਖਾਤੇ ਦੇ ਵਿੱਚ 6 ਲੱਖ ਰੁਪਏ ਤੱਕ ਦਾ ਜਿਹੜਾ ਕਰਜ਼ਾ ਪ੍ਰਾਪਤ ਕਰ ਸਕਦੇ ਹੋ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਪੂਰੀ ਪ੍ਰਕਿਰਿਆ ਡਿਜੀਟਲ ਹੈ, ਭਾਵ ਤੁਹਾਨੂੰ ਬੈਂਕ ਸ਼ਾਖਾ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਭਾਵੇਂ ਇਹ ਤੁਹਾਡੇ ਬੱਚੇ ਦੀ ਸਿੱਖਿਆ, ਵਿਆਹ ਦੇ ਖਰਚੇ, ਡਾਕਟਰੀ ਖਰਚੇ ਜਾਂ ਫਿਰ ਕਿਸੇ ਹੋਰ ਜ਼ਰੂਰੀ ਜ਼ਰੂਰਤ ਦੇ ਲਈ ਹੋਵੇ, ਇਹ ਕਰਜ਼ਾ ਤੁਰੰਤ ਵਿੱਤੀ ਰਾਹਤ ਪ੍ਰਦਾਨ ਕਰਦਾ ਹੈ। ਇਸ ਸਕੀਮ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਸ ਕਿਸੇ ਵੀ ਜ਼ਮਾਨਤ ਜਾਂ ਫਿਰ ਗਰੰਟੀ ਦੀ ਲੋੜ ਨਹੀਂ ਹੁੰਦੀ। ਜਿਵੇਂ ਕਿ ਬੈਂਕਾਂ ਦੇ ਵਿੱਚ ਆਪਾਂ ਜੇ ਲੋਨ ਲੈਣ ਜਾਂਦੇ ਹਾਂ ਤਾਂ ਜਾਂ ਤਾਂ ਫਿਰ ਉਹ ਸੈਲਰੀ ਵਾਲੇ ਪਰਸਨ ਨੂੰ ਮਿਲਦਾ ਹੈ ਜਾਂ ਫਿਰ ਕੋਈ ਤੁਸੀਂ ਗਰੰਟੀ ਵਗੈਰਾ ਦਿੰਦੇ ਹੋ ਤਾਂ ਤੁਹਾਨੂੰ ਲੋਨ ਪਰ ਮਿਲਦਾ ਹੈ। ਪਰ ਜਿਹੜਾ ਇੰਸਟੈਂਟ ਲੋਨ ਹੈ, ਇਸ ਦੇ ਵਿੱਚ ਕਿਸੇ ਗਰੰਟੀ ਦੀ ਜਾਂ ਫਿਰ ਜ਼ਮਾਨਤ ਦੀ ਲੋੜ ਨਹੀਂ ਹੁੰਦੀ। ਇਸ ਤੋਂ ਇਲਾਵਾ ਘੱਟੋ ਘੱਟ ਵਿਆਜ ਦਰ ਦੇ ਆਸਾਨ EMI ਵਿਕਲਪ ਤੁਹਾਨੂੰ ਇਹ ਜਿਹੜਾ ਬੈਂਕ ਆ, ਇਹ ਤੁਹਾਨੂੰ ਪ੍ਰੋਵਾਈਡ ਕਰਦਾ, ਯਾਨੀ ਕਿ ਨਾ ਤਾਂ ਤੁਹਾਨੂੰ ਗਰੰਟਰ ਦੀ ਲੋੜ ਹੈ ਅਤੇ ਨਾ ਤੁਹਾਨੂੰ ਕਿਸੇ ਜ਼ਮਾਨਤ ਦੀ ਲੋੜ ਹੈ। ਅਤੇ ਜਿਹੜਾ ਇਹ ਪਰਸੈਂਟੇਜ ਹੈ, ਜਿਹੜੀ ਵਿਆਜ ਦਰ ਦੀ ਪਰਸੈਂਟੇਜ ਹੈ, ਬਹੁਤ ਘੱਟ ਹੈ, ਯਾਨੀ ਇਹਦੀਆਂ ਕਿਸ਼ਤਾਂ ਵੀ ਤੁਸੀਂ ਆਸਾਨੀ ਦੇ ਨਾਲ ਭਰ ਸਕਦੇ ਹੋ, ਛੋਟੀਆਂ ਛੋਟੀਆਂ ਕਿਸ਼ਤਾਂ ਬਣਾ ਕੇ ਤੁਸੀਂ ਭਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਰਜ਼ੇ ਦੀ ਰਕਮ ਦੀ, ਵਿਆਜ ਦਰ, ਸਬਸਿਡੀ ਅਤੇ EMI ਦੇ ਜਿੰਨੇ ਵੀ ਵੇਰਵੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਪੰਜਾਬ ਨੈਸ਼ਨਲ ਬੈਂਕ ਦੇ ਇੰਸਟੈਂਟ ਲੋਨ ਦੇ ਤਹਿਤ ਗ੍ਰਾਹਕ ਕੁਝ ਹਜ਼ਾਰ ਰੁਪਏ ਤੋਂ ਲੈ ਕੇ, ਯਾਨੀ ਕਿ 1000 ਲਾ ਲਓ, 2000 ਲਾ ਲਓ, 50,000 ਲਾ ਲਓ, 20,000 ਲਾ ਲਓ, ਤੋਂ ਲੈ ਕੇ 6 ਲੱਖ ਤੱਕ ਦਾ ਜਿਹੜਾ ਤੁਰੰਤ ਕਰਜ਼ਾ ਪ੍ਰਾਪਤ ਕਰ ਸਕਦੇ ਹਨ। ਬੈਂਕ ਦੇ ਗ੍ਰਾਹਕਾਂ ਦੀ ਸਹੂਲਤ ਦੇ ਲਈ ਵਿਆਜ ਦਰਾਂ ਨੂੰ ਕਿਫਾਇਤੀ ਕਿਫਾਇਤੀ ਰੱਖਿਆ ਗਿਆ ਹੈ, ਤਾਂ ਜੋ EMI ਭੁਗਤਾਨ ਬੋਝ ਨਾ ਬਣ ਸਕਣ। ਇਸ ਕਰਜ਼ੇ ਦੀ ਅਦਾਇਗੀ ਜਿਹੜੀ 12 ਤੋਂ 60 ਮਹੀਨਿਆਂ ਦੀ ਮਿਆਦ ਦੇ ਵਿੱਚ ਕੀਤੀ ਗਈ ਹੈ, ਯਾਨੀ ਕਿ 1 ਸਾਲ ਤੋਂ 5 ਸਾਲ ਦੇ ਵਿੱਚ ਤੁਸੀਂ ਇਹ ਕਰਜ਼ਾ ਲਾਹ ਸਕਦੇ ਹੋ, ਜੇ ਤੁਹਾਨੂੰ 6 ਲੱਖ ਦਾ ਕਰਜ਼ਾ ਮਿਲ ਗਿਆ, ਕਿਉਂਕਿ ਪੂਰੀ ਪ੍ਰਕਿਰਿਆ ਡਿਜੀਟਲ ਹੈ। ਇਸ ਦੇ ਲਈ ਕਰਜ਼ਾ ਮਨਜ਼ੂਰੀ ਵਿੱਚ ਸਿਰਫ ਕੁਝ ਮਿੰਟ ਲੱਗਦੇ ਹਨ ਅਤੇ ਰਕਮ ਸਿੱਧੀ ਤੁਹਾਡੇ ਖਾਤੇ ਦੇ ਵਿੱਚ ਟ੍ਰਾਂਸਫਰ ਹੋ ਜਾਂਦੀ ਹੈ। ਇਹ ਕਰਜ਼ਾ ਸਕੀਮ ਕੋਈ ਸਬਸਿਡੀ ਦੀ ਪੇਸ਼ਕਸ਼ ਨਹੀਂ ਕਰਦਾ, ਯਾਨੀ ਕਿ ਜਿਵੇਂ ਹੁੰਦਾ ਨਾ ਕੋਈ ਲੋਕ ਕਹਿੰਦੇ ਨੇ ਕਿ 30% ਸਬਸਿਡੀ ਮਿਲੇਗੀ, 20% ਮਿਲੇਗੀ, ਇਹਦੇ ਵਿੱਚ ਸਬਸਿਡੀ ਨਹੀਂ ਮਿਲੇਗੀ, ਪਰ ਤੁਹਾਨੂੰ ਸਿੱਧਾ ਕਰਜ਼ਾ ਤੁਰੰਤ ਮਿਲ ਜੇਗਾ ਜੇ ਤੁਹਾਨੂੰ ਪੈਸੇ ਦੀ ਲੋੜ ਹੈ। ਪਰ ਇਸ ਦੀ ਘੱਟ ਵਿਆਜ ਦਰ ਅਤੇ ਸਰਲ ਮੁੜ ਭੁਗਤਾਨ ਵਿਕਲਪ ਇਸ ਨੂੰ ਹੋਰ ਆਕਰਸ਼ਕ ਬਣਾਉਂਦੇ ਹਨ। ਪੰਜਾਬ ਨੈਸ਼ਨਲ ਬੈਂਕ ਦੇ ਤੁਰੰਤ ਕਰਜ਼ੇ ਦੇ ਫਾਇਦੇ ਕੀ ਨੇ? ਹੁਣ ਜਿਹੜਾ ਇੰਸਟੈਂਟ ਲੋਨ ਮਿਲ ਰਿਹਾ ਹੈ, ਇਹਦੀ ਆਪਾਂ ਗੱਲ ਕਰੀਏ ਜੀ, ਇਹਨਾਂ ਦੇ ਫਾਇਦੇ ਕੀ ਨੇ ਜੇ ਕਿਸੇ ਨੇ ਲੈਣਾ ਹੋਇਆ ਤਾਂ। ਪੰਜਾਬ ਨੈਸ਼ਨਲ ਬੈਂਕ ਲੋਨ ਲੈਣ ਵਾਲੇ ਗ੍ਰਾਹਕਾਂ ਨੂੰ ਕਈ ਫਾਇਦੇ ਮਿਲਦੇ ਹਨ। ਪਹਿਲਾਂ, ਇਸ ਯੋਜਨਾ ਦੇ ਵਿੱਚ ਕਿਸੇ ਵੀ ਜ਼ਮਾਨਤ ਜਾਂ ਗਰੰਟਰ ਦੀ ਲੋੜ ਨਹੀਂ ਹੁੰਦੀ, ਜੋ ਅਰਜ਼ੀ ਪ੍ਰਕਿਰਿਆ ਨੂੰ ਕਾਫੀ ਸਫਲ ਬਣਾਉਂਦਾ ਹੈ। ਦੂਸਰੀ ਆਪਾਂ ਗੱਲ ਕਰੀਏ, ਇਹ ਪੂਰੀ ਪ੍ਰਕਿਰਿਆ ਜਿਹੜੀ ਔਨਲਾਈਨ ਹੈ, ਜਿਸ ਦੇ ਨਾਲ ਬੈਂਕ ਜਾਣ ਦੀ ਜਿਹੜੀ ਜ਼ਰੂਰਤ ਹੈ ਉਹ ਖਤਮ ਹੋ ਜਾਂਦੀ ਹੈ ਅਤੇ ਸਮਾਂ ਵੀ ਬਚਦਾ ਹੈ। ਪ੍ਰਵਾਨਗੀ ਦੇ ਕੁਝ ਮਿੰਟਾਂ ਦੇ ਅੰਦਰ ਹੀ ਕਰਜ਼ਾ ਤੁਹਾਡੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਹੋ ਜਾਂਦਾ ਹੈ। ਉਸ ਤੋਂ ਬਾਅਦ ਕਰੀਏ, ਇਸ ਤੋਂ ਇਲਾਵਾ ਵਿਆਜ ਦਰ ਦੂਜੇ ਬੈਂਕਾਂ ਦੇ ਨਾਲੋਂ ਘੱਟ ਹੈ, ਯਾਨੀ ਕਿ ਜਿਹੜਾ ਤੁਹਾਨੂੰ ਵਿਆਜ ਲੱਗੇਗਾ ਕਰਜ਼ੇ ਦੇ ਉੱਤੇ ਉਹ ਘੱਟ ਹੈ। ਇਸ ਦੇ ਨਾਲ ਗ੍ਰਾਹਕਾਂ ਲਈ EMI ਯਾਨੀ ਕਿ ਕਿਸ਼ਤਾਂ ਭੁਗਤਾਨ ਕਰਨਾ ਵੀ ਆਸਾਨ ਹੋਵੇਗਾ। ਇਹ ਕਰਜ਼ਾ ਖਾਸ ਤੌਰ 'ਤੇ ਇਹਨਾਂ ਲੋਕਾਂ ਦੇ ਲਈ ਲਾਭਦਾਇਕ ਹੈ ਜਿਨ੍ਹਾਂ ਨੂੰ ਡਾਕਟਰੀ ਖਰਚਿਆਂ, ਵਿਆਹ ਅਤੇ ਸਿੱਖਿਆ ਵਰਗੀਆਂ ਜ਼ਰੂਰਤਾਂ ਸਹੂਲਤਾਂ ਦੇ ਲਈ ਤੁਰੰਤ ਵਿੱਤੀ ਸਹਾਇਤਾ ਦੀ ਲੋੜ ਹੁੰਦੀ ਹੈ। ਯਾਨੀ ਕਿ ਇਹਨਾਂ ਦਾ ਕਹਿਣ ਦਾ ਮਤਲਬ ਕਿ ਇੰਸਟੈਂਟ ਲੋਨ ਦੇ ਨਾਂ ਤੋਂ ਹੀ ਪਤਾ ਲੱਗ ਰਿਹਾ ਕਿ ਇੰਸਟੈਂਟ ਲੋਨ, ਜੇ ਤੁਹਾਡਾ ਬੈਂਕ ਦੇ ਨਾਲ ਲੈਣ ਦੇਣ ਚੰਗਾ ਹੈ ਤਾਂ ਇੰਸਟੈਂਟ ਲੋਨ ਮਿਲ ਜੇਗਾ, ਜਿਹੜਾ ਕਿ ਆਪਾਂ ਨੂੰ ਇੱਕਦਮ ਨਿਕਲ ਕੇ ਆਉਂਦਾ ਪੈਸੇ ਦੀ ਜ਼ਰੂਰਤ ਦੇ ਲਈ, ਜਿਵੇਂ ਕਿ ਦਵਾਈਆਂ ਦਾ ਖਰਚਾ ਹੋ ਗਿਆ, ਵਿਆਹ ਦਾ ਖਰਚਾ ਹੋ ਗਿਆ, ਸਿੱਖਿਆ ਵਰਗੀ ਇੱਕਦਮ ਜ਼ਰੂਰਤ ਪੈ ਗਈ ਆਪਾਂ ਨੂੰ, ਤਾਂ ਆਪਾਂ ਇਹ ਲੋਨ ਲੈ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਨੈਸ਼ਨਲ ਬੈਂਕ ਦੇ ਤੁਰੰਤ ਕਰਜ਼ੇ ਦੇ ਯੋਗਤਾ ਕੀ ਹੋਣੀ ਚਾਹੀਦੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬਿਨੈਕਾਰ ਦਾ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਸਰਗਰਮ ਯਾਨੀ ਕਿ ਐਕਟਿਵ ਖਾਤਾ ਹੋਣਾ ਚਾਹੀਦਾ ਹੈ ਅਤੇ ਖਾਤੇ ਦੇ ਵਿੱਚ ਨਿਯਮਿਤ ਲੈਣ ਦੇਣ ਹੋਣਾ ਚਾਹੀਦਾ ਹੈ, ਤਾਂ ਜੋ ਬਿਨੈਕਾਰ ਦੀ ਵਿੱਤੀ ਸਥਿਤੀ ਦਾ ਅੰਦਾਜ਼ਾ ਲਗਾਇਆ ਜਾ ਸਕੇ। ਦੂਜਾ ਹੈ, ਬਿਨੈਕਾਰ ਦੀ ਉਮਰ 21 ਸਾਲ ਤੋਂ 30 ਸਾਲ ਤੱਕ ਦੇ ਵਿਚਕਾਰ ਹੋਣੀ ਚਾਹੀਦੀ ਹੈ, ਤਾਂ ਜੋ ਕਰਜ਼ੇ ਦੀ ਅਦਾਇਗੀ ਸੁਚਾਰੂ ਢੰਗ ਦੇ ਨਾਲ ਕੀਤੀ ਜਾ ਸਕੇ। ਤੀਜਾ ਹੈ, ਬਿਨੈਕਾਰ ਦਾ ਸਿਬਲ ਸਕੋਰ 700 ਪਲੱਸ ਹੋਣਾ ਚਾਹੀਦਾ ਹੈ।
ਯਾਨੀ ਕਿ ਜੇ ਤੁਹਾਡਾ 700 ਤੋਂ ਉੱਤੇ ਸਿਬਲ ਸਕੋਰ ਹੈ ਫਿਰ ਤਾਂ ਬਹੁਤ ਵਧੀਆ ਗੱਲ ਹੈ, ਤੁਹਾਨੂੰ ਲੋਨ ਮਿਲ ਜਾਏਗਾ। ਚੌਥਾ ਹੈ ਜੀ ਬਿਨੈਕਾਰ, ਜਿਹੜਾ ਇਹ ਹੈ ਤਨਖਾਹਦਾਰ ਅਤੇ ਸਵੈ ਰੁਜ਼ਗਾਰ ਵਾਲੇ ਦੋਵੇਂ ਵਿਅਕਤੀ ਇਸ ਕਰਜ਼ੇ ਦੇ ਲਈ ਅਰਜ਼ੀ ਦੇ ਸਕਦੇ ਹਨ, ਬਸ਼ਰਤੇ ਉਹਨਾਂ ਦੀ ਆਮਦਨ ਸਥਿਰ ਅਤੇ ਨਿਯਮਤ ਹੋਣੀ ਚਾਹੀਦੀ ਹੈ। ਯਾਨੀ ਕਿ ਉਹਨਾਂ ਦਾ ਲੈਣ ਦੇਣ ਵਧੀਆ ਹੋਣਾ ਚਾਹੀਦਾ ਹੈ, ਪੈਸਾ ਬੈਂਕ ਨੂੰ ਮਿਲਦਾ ਰਹਿਣਾ ਚਾਹੀਦਾ ਹੈ ਕਿਸ਼ਤ ਦੇ ਰੂਪ 'ਚ ਉਹਨਾਂ ਨੂੰ, ਕਹਿਣ ਦਾ ਮਤਲਬ ਅਸਲ ਇਹ ਹੈ। ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਬਿਨੈਕਾਰ ਕੋਲ ਇੱਕ ਸਰਕਾਰੀ ਨੌਕਰੀ ਜਾਂ ਫਿਰ ਕੋਈ ਜੇ ਪ੍ਰਾਈਵੇਟ ਵੀ ਹੈ ਤਾਂ ਉਹ ਸਥਿਰ ਨੌਕਰੀ ਹੋਣੀ ਚਾਹੀਦੀ ਹੈ, ਪੱਕੀ ਨੌਕਰੀ ਹੋਣੀ ਚਾਹੀਦੀ ਹੈ। ਵੀ ਇਹ ਨਹੀਂ ਹੈ ਕਿ ਇੱਕ ਮਹੀਨੇ ਕਰ ਲਈ, 2 ਮਹੀਨੇ ਕਰ ਲਈ, ਫਿਰ ਉਸ ਤੋਂ ਬਾਅਦ ਪਤਾ ਨਹੀਂ ਵੀ ਪੈਸਾ ਵੀ ਆਏਗਾ ਕਿ ਨਹੀਂ ਆਏਗਾ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪੰਜਾਬ ਨੈਸ਼ਨਲ ਬੈਂਕ ਦੇ ਤੁਰੰਤ ਕਰਜ਼ੇ ਯਾਨੀ ਇੰਸਟੈਂਟ ਲੋਨ ਜੇ ਤੁਸੀਂ ਲੈਣਾ ਹੈ, ਇਹਦੇ ਲਈ ਤੁਹਾਡੇ ਕੋਲ ਕੀ ਕੀ ਜਿਹੜਾ ਦਸਤਾਵੇਜ਼ ਹੋਣੇ ਚਾਹੀਦੇ ਨੇ। ਪਹਿਲਾ ਹੈ ਆਧਾਰ ਕਾਰਡ, ਦੂਜਾ ਪੈਨ ਕਾਰਡ, ਫਿਰ ਪਾਸਪੋਰਟ ਸਾਈਜ਼ ਫੋਟੋ ਹੈ, ਠੀਕ ਹੈ, ਬੈਂਕ ਸਟੇਟਮੈਂਟ ਹੈ 6 ਮਹੀਨੇ ਦੀ ਤੁਹਾਨੂੰ ਮਿਲ ਸਕਦੀ ਹੈ, ਤਨਖਾਹ ਸਲਿੱਪ ਜਾਂ ਫਿਰ ਆਮਦਨ ਦਾ ਪ੍ਰੂਫ ਹੈ, ਪਤੇ ਦਾ ਸਬੂਤ ਹੈ। ਇਹ ਡਾਕੂਮੈਂਟ ਤੁਹਾਨੂੰ ਚਾਹੀਦੇ ਨੇ। ਅੱਗੇ ਹੈ ਜੀ ਪੰਜਾਬ ਨੈਸ਼ਨਲ ਬੈਂਕ ਕਰਜ਼ੇ ਲਈ ਅਰਜ਼ੀ ਕਿਵੇਂ ਦੇਣੀ ਹੈ। ਦੋ ਤਰੀਕੇ ਨਾਲ ਤੁਸੀਂ ਅਰਜ਼ੀ ਦੇ ਸਕਦੇ ਹੋ, ਇੱਕ ਦੇ ਸਕਦੇ ਹੋ ਔਨਲਾਈਨ ਅਤੇ ਦੂਜੀ ਦੇ ਸਕਦੇ ਹੋ ਔਫਲਾਈਨ। ਔਨਲਾਈਨ ਇਹ ਹੈ ਕਿ ਘਰ ਬੈਠੇ ਤੁਸੀਂ ਦੇ ਸਕਦੇ ਹੋ ਅਤੇ ਔਫਲਾਈਨ ਇਹ ਹੈ ਤੁਹਾਨੂੰ ਬੈਂਕ ਦੇ ਵਿੱਚ ਜਾਣਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਪਹਿਲਾਂ PNB ਅਧਿਕਾਰਕ ਵੈਬਸਾਈਟ 'ਤੇ ਤੁਸੀਂ ਜਾਣਾ ਜੇ ਔਨਲਾਈਨ ਅਪਲਾਈ ਤੁਸੀਂ ਕਰਨਾ ਹੈ, ਅਤੇ ਉਸ ਤੋਂ ਤੁਸੀਂ ਆਪਣੀ ਨੈੱਟ ਬੈਂਕਿੰਗ ਖੋਲ੍ਹਣੀ ਹੈ ਅਤੇ ਤੁਰੰਤ ਲੋਨ ਸੈਕਸ਼ਨ 'ਤੇ ਤੁਸੀਂ ਜਾਣਾ ਹੈ ਅਤੇ ਹੁਣ ਅਪਲਾਈ ਕਰ ਸਕਦੇ ਹੋ। ਫਿਰ ਆਪਣਾ ਤੁਸੀਂ ਆਪਣਾ ਨੰਬਰ ਭਰਨਾ ਹੈ, ਠੀਕ ਹੈ, ਮੋਬਾਇਲ ਨੰਬਰ ਵੀ ਭਰਨਾ ਹੈ, ਖਾਤਾ ਨੰਬਰ ਭਰਨਾ ਹੈ, ਰਜਿਸਟਰ ਮੋਬਾਇਲ ਨੰਬਰ 'ਤੇ ਇੱਕ OTP ਜਾਏਗਾ, OTP ਤੁਸੀਂ ਦੇਣਾ ਹੈ ਅਤੇ ਜਿਹੜੀ ਵੀ ਜਾਣਕਾਰੀ ਇਹ ਵਿੱਚ ਮੰਗੀ ਜਾਏਗੀ ਤੁਸੀਂ ਉਹ ਲੋਨ ਦੀ ਜਿਹੜਾ ਫਾਰਮ ਭਰੋਗੇ ਉਹ ਜਾਣਕਾਰੀ ਭਰਨੀ ਹੈ ਅਤੇ ਆਪਣਾ ਲੋਨ ਸਿਲੈਕਟ ਕਰਨਾ, ਕਿੰਨੇ ਦਾ ਲੋਨ ਤੁਸੀਂ ਲੈਣਾ ਹੈ। ਇਹ ਤੁਸੀਂ ਸਭ ਕੁਛ ਸਬਮਿਟ ਕਰ ਦੋਗੇ ਅਤੇ ਬੈਂਕ ਜਿਹੜਾ ਅਰਜ਼ੀ ਹੈ ਉਹ ਇਹ ਸਬਮਿਟ ਹੋ ਜਾਏਗੀ ਅਤੇ ਮਨਜ਼ੂਰ ਹੋਣ ਤੋਂ ਬਾਅਦ ਵੈਰੀਫਿਕੇਸ਼ਨ ਸਾਰਾ ਕੁਛ ਹੋ ਜਾਏਗਾ ਅਤੇ ਮਨਜ਼ੂਰ ਹੋਏਗੀ ਤਾਂ ਤੁਹਾਡੇ ਖਾਤੇ ਦੇ ਵਿੱਚ ਜਿਹੜਾ ਜਿੰਨਾ ਵੀ ਤੁਸੀਂ ਲੋਨ ਅਪਲਾਈ ਕਰੋਗੇ ਉਹ ਤੁਹਾਨੂੰ ਮਿਲ ਜਾਏਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੇ ਔਫਲਾਈਨ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਅਰਜ਼ੀ ਦੇਣ ਦੇ ਲਈ ਆਪਣੀ ਨਜ਼ਦੀਕੀ ਬੈਂਕ ਸ਼ਾਖਾ ਦੇ ਵਿੱਚ ਤੁਹਾਨੂੰ ਜਾਣਾ ਹੋਵੇਗਾ ਅਤੇ ਲੋਨ ਅਰਜ਼ੀ ਪ੍ਰਾਪਤ ਤੁਸੀਂ ਕਰ ਸਕਦੇ ਹੋ, ਯਾਨੀ ਕਿ ਉੱਥੋਂ ਲੋਨ ਦਾ ਫਾਰਮ ਲੈ ਸਕਦੇ ਹੋ ਇੰਸਟੈਂਟ ਲੋਨ ਵਾਲਾ, ਠੀਕ ਹੈ। ਫਾਰਮ ਨੂੰ ਧਿਆਨ ਨਾਲ ਤੁਸੀਂ ਭਰਨਾ ਹੈ ਅਤੇ ਸਾਰੇ ਡਾਕੂਮੈਂਟ ਨੱਥੀ ਕਰਕੇ ਤੁਸੀਂ ਨਾਲ ਲਾਉਣੇ ਨੇ। ਤੁਹਾਡੀ ਅਰਜ਼ੀ ਜਮ੍ਹਾਂ ਕਰਨ ਤੋਂ ਬਾਅਦ ਇੱਕ ਬੈਂਕ ਅਧਿਕਾਰੀ ਤੁਹਾਡੇ ਵੇਰਵਿਆਂ ਦੀ ਪੁਸ਼ਟੀ ਕਰੇਗਾ ਅਤੇ ਜੇਕਰ ਸਾਰੀ ਜਾਣਕਾਰੀ ਸਹੀ ਪਾਈ ਜਾਂਦੀ ਹੈ ਤਾਂ ਜਿਹੜਾ ਇਹ ਕਰਜ਼ਾ ਹੈ ਮਨਜ਼ੂਰ ਕਰ ਦਿੱਤਾ ਜਾਵੇਗਾ। ਪ੍ਰਵਾਨਗੀ ਮਿਲਣ 'ਤੇ ਰਕਮ ਸਿੱਧੀ ਤੁਹਾਡੇ ਖਾਤੇ ਦੇ ਵਿੱਚ ਆਏਗੀ। ਯਾਨੀ ਕਿ ਜਿਹੜਾ ਵੀ ਤੁਸੀਂ ਚਾਹੇ ਔਨਲਾਈਨ ਅਪਲਾਈ ਕਰੋ, ਚਾਹੇ ਤੁਸੀਂ ਔਫਲਾਈਨ ਅਪਲਾਈ ਕਰੋ, ਜਿਹੜੀਆਂ ਵੀ ਤੁਸੀਂ ਸ਼ਰਤਾਂ ਜੇ ਬੈਂਕ ਨੇ ਰੱਖੀਆਂ ਹੋਈਆਂ ਨੇ, ਯਾਨੀ ਕਿ ਜਿਵੇਂ ਤੁਹਾਡੇ ਬੈਂਕ ਦੇ ਵਿੱਚ ਲੈਣ ਦੇਣ ਹੋਣਾ ਚਾਹੀਦਾ, ਠੀਕ ਹੈ, ਇੱਕ ਫਿਕਸ ਇਨਕਮ ਹੋਣੀ ਚਾਹੀਦੀ ਹੈ ਕਿ ਤੁਸੀਂ ਕਿੰਨਾ ਕੁ ਪੈਸਾ ਕਮਾਉਂਦੇ ਹੋ, ਠੀਕ ਹੈ, ਤੁਹਾਡੇ ਕੋਲ ਕਿਸ਼ਤ ਭਰਨ ਦੇ ਪੈਸੇ ਹੋਣੇ ਚਾਹੀਦੇ ਨੇ। ਗੱਲ ਇਹ ਹੈ ਕਿ ਹਰ ਮਹੀਨੇ ਤੁਹਾਡੇ ਕੋਲ ਕੁਛ ਨਾ ਕੁਛ ਪੈਸਾ ਆਉਣਾ ਚਾਹੀਦਾ, ਇਹੋ ਜਿਹਾ ਤੁਹਾਡੇ ਕੋਲ ਕੋਈ ਬਿਜ਼ਨਸ ਹੋਣਾ ਚਾਹੀਦਾ ਤਾਂ ਜੋ ਤੁਹਾਡੇ ਕੋਲ ਕਿਸ਼ਤ ਭਰਨ ਦੇ ਪੈਸੇ ਆ ਸਕਣ। ਜਿਹੜਾ ਤੁਸੀਂ ਮੰਨ ਲਓ ਲੋਨ ਲਓਗੇ ਉਹਦੀਆਂ ਤੁਸੀਂ ਕਿਸ਼ਤਾਂ ਵੀ ਲਾ ਸਕੋ ਤਾਂ ਜੋ ਉਹ ਵਿਆਜ ਵੀ ਉਤਰ ਜੇ ਅਤੇ ਉਹ ਬੈਂਕ ਦਾ ਲੋਨ ਵੀ ਉਤਰ ਜੇ। ਇਸ ਤਰੀਕੇ ਨਾਲ ਤੁਹਾਨੂੰ ਬੈਂਕ ਲੋਨ ਦੇਵੇਗਾ ਅਤੇ ਤੁਸੀਂ ਵਾਪਸ ਕਰਨਾ ਹੈ। ਵਿਆਜ ਬਹੁਤ ਘੱਟ ਵਿਆਜ ਹੈ, ਤੁਸੀਂ ਜਾ ਕੇ ਬੈਂਕ ਸ਼ਾਖਾ ਵਿੱਚ ਵੀ ਪਤਾ ਕਰ ਸਕਦੇ ਹੋ।
ਤੇ ਤੁਸੀਂ ਆਪਣੀ ਨੈੱਟ ਬੈਂਕਿੰਗ ਖੋਲ੍ਹ ਕੇ ਵੀ ਉੱਥੇ ਵੀ ਤੁਸੀਂ ਦੇਖ ਸਕਦੇ ਹੋ, ਜੇ ਤੁਹਾਨੂੰ ਔਨਲਾਈਨ ਕਰਨ ਦਾ ਤਰੀਕਾ ਆਉਂਦਾ ਹੈ ਤਾਂ। ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਬੈਂਕਾਂ ਦੀ ਹੋਰ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਾਹੇ ਉਹ ਪੰਜਾਬ ਸਰਕਾਰ ਦੀ ਸਕੀਮ ਹੋਵੇ, ਚਾਹੇ ਕੇਂਦਰ ਦੀ, ਉਹ ਵੀ ਅਸੀਂ ਆਪਣੇ ਇਸ ਚੈਨਲ ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਜੋ ਗਰੀਬ ਭਰਾਵਾਂ ਦਾ ਭਲਾ ਹੋ ਸਕੇ। ਸੋ ਦੋਸਤੋ, ਮਿਲਦੇ ਹਾਂ ਫਿਰ ਨਵੀਂ ਵੀਡੀਓ ਵਿੱਚ। ਧੰਨਵਾਦ।